ਤੇ ਜਿਹੜਾ ਵਿਜ਼ਿਟ ਕਰਨਾ, ਇਹ ਪੰਜਾਬ ਨੂੰ ਬਦਨਾਮ ਕਰਨ ਦੀ ਗੱਲ ਤਾਂ ਨਹੀਂ ਕਿਤੇ?
ਇਹ ਤਾਂ ਵੇਖੋ ਜੀ, ਅੱਗੇ ਵੀ ਗੱਲ ਇੱਥੇ ਗਵਰਨਰ ਆਇਆ ਸੀ, ਉਹ ਇਹ ਤਾਂ ਇੱਕ ਸਿਆਸੀ ਰੋਟੀਆਂ ਸੇਕਦੇ ਅਗਲੇ। ਭਜਨ ਲਾਲ ਨਵਾਂ ਮੁੱਖ ਮੰਤਰੀ ਬਣਿਆ, ਉਹਨਾਂ ਨੂੰ ਪਤਾ ਹੈ ਕਿ ਪਾਣੀ ਇੱਥੇ ਪੰਜਾਬ ਕੋਲ ਤਾਂ ਪਾਣੀ ਹੈ ਹੀ ਨਹੀਂ, ਪਾਣੀ ਖਲੋਤਾ ਹੀ ਨਹੀਂ, ਪਾਣੀ ਦਾ ਪਿੱਛੇ ਜਾਣ ਜਿੱਥੋਂ ਪਾਣੀ ਆ ਰਿਹਾ। ਇਹ ਤਾਂ ਸਾਡਾ ਅੱਗੇ ਖਰਚਾ ਕਰਾਉਣਾ ਹੀ, ਸਾਡੀ ਪੁਲਿਸ ਸਾਰੀ ਇੱਥੇ ਲਾਈ ਹੋਈ ਹੈ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੇ ਮੋਟਰਾਂ ਚਲਾ ਕੇ ਮੋਟਰਾਂ ਪਾ ਦਿਓ ਵਿੱਚ, ਮੋਟਰਾਂ ਵਾਲਾ ਪਾਣੀ।
ਉਹ
ਨਹੀਂ ਫਿਰ ਜੇ ਘੱਟ, ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਡੇਢ ਦਰਿਆ, ਚੇਅਰਮੈਨ ਸਾਹਿਬ ਸਾਡੇ ਨਾਲ ਨੇ।
ਇੱਕ ਪਾਸੇ ਮੈਂ ਗੱਲ ਕਰਨੀ ਚਾਹੁੰਦਾ ਜਿਹੜੀ ਤੁਸੀਂ ਗੱਲ ਕੀਤੀ। ਦੇਖੋ ਜੀ, ਕੀ ਗੱਲ ਕੀਤੀ, ਹਾਲੀ ਇੱਕ ਗੱਲ ਕਸਰ ਰਹਿ ਗਈ ਜਿਹੜੀ ਤੁਸੀਂ ਗੱਲ ਕੀਤੀ ਹੈ। ਤੁਹਾਨੂੰ ਪਤਾ ਵੀ ਤੁਸੀਂ ਉੱਥੇ ਕੁਰੂਕਸ਼ੇਤਰ ਦੇ ਲਾਗੇ ਰਹਿੰਦੇ ਸੀ, ਬੰਸੀ ਲਾਲ ਆਇਆ ਤੇ ਜਿਹੜਾ ਕੁਰੂਕਸ਼ੇਤਰ ਤੇ ਅੰਬਾਲਾ ਤੇ ਕਰਨਾਲ ਪਾਣੀ ਜ਼ਿਆਦਾ ਸੀ, ਜਿਹੜੇ ਅੱਗੇ ਪਾਣੀ ਜੀਂਦ ਪਾਣੀ ਨਹੀਂ ਜਾਂਦਾ। ਉਹਨੇ ਨੇ ਕੀ ਕੀਤਾ ਵੀ ਇਹ ਪੰਜਾਬੀ ਇਲਾਕੇ ਆ, ਤਿੰਨ ਜ਼ਿਲ੍ਹੇ ਪੰਜਾਬੀ ਸੀ, ਉਹਨਾਂ ਨੇ ਵੱਡੇ ਵੱਡੇ ਬੋਰ ਕਰਕੇ ਤੇ ਪਾਣੀ ਉਲਟਾ ਨਹਿਰ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਪਾਣੀ ਤਾਂ ਮਿਲਦਾ ਸੀ ਅੰਬਾਲੇ ਤੇ ਕੁਰੂਕਸ਼ੇਤਰ ਤੇ ਕਰਨਾਲ ਨੂੰ, ਉਹਨਾਂ ਨੇ ਪਾਣੀ ਖੋਹ ਲਿਆ, ਉਹਨੇ ਪਾਣੀ ਜਾ ਕੇ ਉਹਦੇ ਵਿੱਚ ਪਾਤਾ। ਤੁਸੀਂ ਇਹ ਇਹ ਕਰੋ, ਮੈਂ ਤਾਂ ਕਹਿੰਦਾ ਸ਼ੁਕਰ ਪਾਣੀ ਇੰਨਾ ਜਾਣਦਾ ਕਿਤੇ ਦੁਬਾਰਾ ਬੋਰ ਲਾ ਕੇ ਸਾਡਾ ਪਾਣੀ ਨਾ ਸੁੱਟ ਦੇਣ ਵਿੱਚ।